ਇਸ ਵੀਡੀਓ ਵਿੱਚ ਅਸੀਂ ਕਰਮਜੀਤ ਸਿੰਘ ਕੁੱਸਾ ਦੁਆਰਾ ਰਚਿਤ ਨਾਵਲ ਰੋਹੀ ਬੀਆਬਾਨ ਨਾਵਲ ਦਾ ਸਾਰ ਡਿਸਕਸ ਕਰਾਂਗੇ। ਗਿੰਦਰ ਅਤੇ ਮਹਿੰਦਰੋ ਪਤੀ ਪਤਨੀ ਰਾਮੇ ਪਿੰਡ ਦੇ ਰਹਿਣ ਵਾਲੇ ਸਨ, ਜਿਨ੍ਹਾਂ ਦੇ ਤਿੰਨ ਬੱਚੇ ਸਨ। ਅੱਠਾਂ ਨੌਂ ਸਾਲਾਂ ਦਾ ਗੋਰਾ, ਛੇਆਂ ਕੁ ਸਾਲਾਂ ਦਾ ਕੱਦੂ ਅਤੇ ਇੱਕ ਕੁੱਛੜ ਲਈ ਕੁੜੀ। ਗਿੰਦਰ ਹਰ ਰੋਜ਼ ਸਾਝਰੇ ਖੇਤਾਂ ਵਿੱਚ ਕੰਮ ਕਰਨ ਲਈ ਜਾਂਦਾ ਤੇ ਮਹਿੰਦਰੋ ਘਰ ਦੇ ਕੰਮ ਕਰਦੀ। ਉਹ ਸਵੇਰੇ ਕੁੱਕੜ ਦੀ ਬਾਂਗ ਨਾਲ ਉੱਠਦੀ, ਉਸ ਦੀ ਨਿੱਕੀ ਕੁੜੀ ਵੀ ਛੇਤੀ ਹੀ ਜਾਗ ਪੈਂਦੀ ਤੇ ਚੀਕ ਚਿਹਾੜਾ ਪਾਉਂਦੀ ਅਜਿਹੀ ਜਿੱਦ ਕਰਦੀ ਕਿ ਉਹ ਉਸ ਨੂੰ ਕੋਈ ਕੰਮ ਨਾ ਕਰਨ ਦਿੰਦੀ। ਮਹਿੰਦਰੋ ਗੋਰੇ ਤੇ ਕੱਦੂ ਨੂੰ ਸਕੂਲ ਭੇਜਦੀ ਅਤੇ ਗਿੰਦਰ ਨੂੰ ਛਾਹ ਵੇਲਾ ਤੇ ਚਾਹ ਖੇਤ ਵਿੱਚ ਹੀ ਪਹੁੰਚਾਉਂਦੀ। ਗੋਰਾ ਸਕੂਲੋਂ ਆ ਕੇ ਬਸਤਾ ਸੁੱਟਣ ਮਗਰੋਂ ਬਾਹਰ ਮੁੰਡਿਆਂ ਨਾਲ ਖੇਡਣ ਲਈ ਦੌੜ ਜਾਂਦਾ। ਮਹਿੰਦਰੋ ਚਾਹੁੰਦੀ ਹੁੰਦੀ ਸੀ ਕਿ ਗੋਰਾ ਕੁੜੀ ਨੂੰ ਸੰਭਾਲੇ ਤੇ ਉਹ ਘਰ ਦਾ ਕੰਮ ਕਰੇ। ਜੇਕਰ ਉਹ ਉਸ ਨੂੰ ਸਕੂਲੋਂ ਆਉਂਦੇ ਨੂੰ ਕਾਬੂ ਕਰਕੇ ਕੁੜੀ ਉਸ ਨੂੰ ਚੁਕਾ ਦਿੰਦੀ ਤਾਂ ਉਹ ਕਾਬੂ ਵਿੱਚ ਰਹਿੰਦਾ, ਪਰ ਫਿਰ ਵੀ ਉਹ ਨਾ ਤਾਂ ਉਸ ਨੂੰ ਚੰਗੀ ਤਰ੍ਹਾਂ ਸੰਭਾਲਦਾ ਤੇ ਨਾ ਹੀ ਉਹ ਘਰ ਦੇ ਕੰਮਾਂ ਵਿੱਚ ਦਿਲਚਸਪੀ ਲੈਂਦਾ ਸੀ। ਇਸੇ ਤਰ੍ਹਾਂ ਇੱਕ ਦਿਨ ਜਦੋਂ ਸਕੂਲੋਂ ਆਉਂਦਿਆਂ ਹੀ ਗੋਰਾ ਰੋਟੀ ਆਦਿ ਖਾ ਕੇ ਘਰੋਂ ਖਿਸਕ ਗਿਆ ਤੇ ਮਹਿੰਦਰੋ ਦੁਆਰਾ ਗਾਲਾਂ ਦੇਣ ਤੇ ਵਾਪਸ ਨਾ ਪਰਤਿਆ, ਤਾਂ ਹਨੇਰੇ ਪਏ ਕੰਮ ਤੋਂ ਅੱਕੇ ਥੱਕੇ ਘਰ ਆਏ ਗਿੰਦਰ ਨੂੰ ਜਦੋਂ ਮਹਿੰਦਰੋ ਤੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਉਸ ਨੂੰ ਫਿਰਨੀ ਤੋਂ ਫੜ ਕੇ ਘਰ ਲੈ ਆਇਆ ਤੇ ਪ੍ਰਾਣੀ ਨਾਲ ਖੂਬ ਝੰਬਿਆ। ਇੰਨੇ ਨੂੰ ਮਲਾਗਰ ਦੇ ਪਾੜੇ ਮੁੰਡੇ ਨੇ ਆ ਕੇ ਉਸ ਨੂੰ ਕਿਹਾ ਕਿ ਬੱਚੇ ਨੂੰ ਇੰਨਾ ਨਹੀਂ ਕੁੱਟਣਾ ਚਾਹੀਦਾ। ਗਿੰਦਰ ਨੇ ਕਿਹਾ ਕਿ ਉਹ ਨਿਆਣਿਆਂ ਦਾ ਵੈਰੀ ਨਹੀਂ, ਉਹ ਚਾਹੁੰਦਾ ਹੈ ਕਿ ਉਹ ਪੜ੍ਹਨ, ਪਰ ਉਹ ਇੰਨੇ ਵਿਗੜੇ ਹੋਏ ਹਨ ਕਿ ਉਸ ਦਾ ਵੱਸ ਚੱਲਦਾ ਨਹੀਂ। ਫਿਰ ਇੱਕ ਦਿਨ ਜਦੋਂ ਸਕੂਲੋਂ ਆ ਕੇ ਕੱਦੂ ਨੇ ਮਹਿੰਦਰੋ ਨੂੰ ਦੱਸਿਆ ਕਿ ਅੱਜ ਉਸ ਨੂੰ ਉਸ ਨੂੰ ਭਾਵ ਗੋਰੇ ਨੂੰ ਸਕੂਲੇ ਕੁੱਟ ਪਈ ਹੈ, ਪਰ ਗੋਰੇ ਨੇ ਇਸ ਗੱਲ ਤੋਂ ਇਨਕਾਰ ਕੀਤਾ। ਇੰਨੇ ਨੂੰ ਥੰਮਣ ਦਾ ਵੱਡਾ ਪੋਤਾ ਉੱਥੇ ਆ ਗਿਆ ਤਾਂ ਪੁੱਛਣ ਤੇ ਮਹਿੰਦਰੋ ਨੂੰ ਉਸ ਤੋਂ ਪਤਾ ਲੱਗਾ ਕਿ ਗੋਰੇ ਦਾ ਹਿਸਾਬ ਵਿੱਚ ਗੋਲ ਆਂਡਾ ਆਉਣ ਤੇ ਉਸ ਨੂੰ ਮਾਰ ਪਈ ਹੈ, ਪਰ ਗੋਰਾ ਇਨਕਾਰ ਕਰਦਿਆਂ ਉਸ ਨਾਲ ਮਾਰ ਕੁਟਾਈ ਹੋਣ ਨੂੰ ਤਿਆਰ ਹੋ ਗਿਆ। ਗੋਰੇ ਹੋਰਾਂ ਦੇ ਪੜ੍ਹਾਈ ਵਿੱਚ ਫਾਡੀ ਰਹਿਣ ਕਰਕੇ ਉਹਨਾਂ ਨੂੰ ਮਲਾਗਰ ਦੇ ਪਾੜੇ ਮੁੰਡੇ ਕੋਲ ਪੜ੍ਹਨ ਲਈ ਭੇਜਣਾ ਸ਼ੁਰੂ ਕੀਤਾ ਗਿਆ। ਇੱਕ ਦਿਨ ਜਦੋਂ ਮਹਿੰਦਰੋ ਉਹਨਾਂ ਨੂੰ ਪੜ੍ਹਦਿਆਂ ਦੇਖਣ ਲਈ ਮਲਾਗਰ ਦੇ ਘਰ ਗਈ ਤਾਂ ਉਸਨੇ ਦੇਖਿਆ ਕਿ ਉਹ ਉੱਥੇ ਨਹੀਂ ਸਨ। ਗੋਰਾ ਗਲੀ ਵਿੱਚ ਮੁੰਡਿਆਂ ਨਾਲ ਗੁੱਲੀ ਡੰਡਾ ਖੇਡ ਰਿਹਾ ਸੀ। ਉਹ ਮਹਿੰਦਰੋ ਨੂੰ ਗਾਲਾਂ ਕੱਢਦੀ ਦੇਖ ਕੇ ਭੱਜ ਗਿਆ।
ਘੰਟੇ ਕੁ ਮਗਰੋਂ ਗਿੰਦਰ ਦੇ ਛਿੱਤਰਾਂ ਤੋਂ ਡਰਦਾ ਗੋਰਾ ਘਰ ਆ ਗਿਆ। ਮਹਿੰਦਰੋ ਨੇ ਉਸ ਨੂੰ ਪੁੱਛਿਆ ਕਿ ਉਹ ਪੜ੍ਹਨ ਕਿਉਂ ਨਹੀਂ ਗਿਆ, ਤਾਂ ਉਸ ਨੇ ਉੱਤਰ ਦਿੱਤਾ ਕਿ ਚਾਚਾ ਭਾਵ ਪਾੜਾ ਮੁੰਡਾ ਘਰ ਨਹੀਂ ਸੀ। ਇੰਨੇ ਨੂੰ ਗਿੰਦਰ ਘਰ ਆ ਗਿਆ। ਪੱਠੇ ਕੁਤਰਨ ਸਮੇਂ ਜਦੋਂ ਗੋਰੇ ਨੂੰ ਪੁੱਛਣ ਤੇ ਉਸ ਨੂੰ ਪਤਾ ਲੱਗਾ ਕਿ ਉਹ ਚਾਚੇ ਕੋਲ ਪੜ੍ਹਨ ਨਹੀਂ ਸੀ ਗਿਆ, ਤਾਂ ਉਸ ਨੇ ਕਿਹਾ ਕਿ ਜੇਕਰ ਉਹ ਕੱਲ੍ਹ ਵੀ ਨਾ ਗਿਆ ਤਾਂ ਉਹ ਉਸ ਦੀ ਛੱਲ ਲਾਹ ਕੇ ਰੱਖ ਦੇਵੇਗਾ। ਅਗਲੇ ਦਿਨ ਗੋਰਾ ਸਕੂਲ ਲੇਟ ਪਹੁੰਚਾ ਤੇ ਘੋਨੇ ਮਾਸਟਰ ਨੇ ਉਸ ਦੇ ਚਪੇੜਾਂ ਮਾਰੀਆਂ ਤੇ ਨਾਲ ਹੀ ਉਸ ਨੂੰ ਸਰੀਰ ਤੇ ਕੱਪੜਿਆਂ ਦੀ ਸਫਾਈ ਬਾਰੇ ਡਾਂਟਿਆ। ਇਸ ਪਿੱਛੋਂ ਜਦੋਂ ਸਾਰੇ ਮੁੰਡੇ ਮਾਸਟਰ ਦੇ ਕਹਿਣ ਉੱਤੇ ਗਰਾਊਂਡ ਵਿੱਚ ਪੱਤੇ ਡੱਕੇ ਚੁਗ ਰਹੇ ਸਨ ਤਾਂ ਸਾਰਜੈਂਟ, ਸਾਧੂ ਦਾ ਮੀਤਾ, ਚੋਚਾ, ਥੰਮਣ ਦਾ ਪੋਤਾ ਤੇ ਮੈਂਟੂ ਕਹਿ ਰਹੇ ਸਨ ਕਿ ਅੱਜ ਗੋਰੇ ਨੂੰ ਕਲਾਸ ਵਿੱਚ ਸਵਾਲ ਨਾ ਕੱਢੇ ਹੋਣ ਕਰਕੇ ਕੁੱਟ ਪਵੇਗੀ ਤੇ ਉਹ ਤਮਾਸ਼ਾ ਵੇਖਣਗੇ। ਇਸ ਗੱਲ ਉੱਤੇ ਗੋਰਾ ਮੈਂਟੂ ਨਾਲ ਲੜਨ ਲੱਗਾ ਤੇ ਉਸ ਦੀ ਜੇਬ ਪਾੜ ਦਿੱਤੀ। ਕਲਾਸ ਵਿੱਚ ਜਦੋਂ ਘੋਨੇ ਮਾਸਟਰ ਨੂੰ ਪਤਾ ਲੱਗਾ ਤਾਂ ਉਸ ਨੇ ਉਸ ਢੀਠ ਨੂੰ ਕੁੱਟਣ ਦੀ ਥਾਂ ਆਪਣੇ ਬਾਪੂ ਨੂੰ ਬੁਲਾ ਕੇ ਲਿਆਉਣ ਲਈ ਕਿਹਾ। ਸਕੂਲੋਂ ਨਿਕਲ ਕੇ ਗੋਰਾ ਰਸਤੇ ਵਿੱਚ ਮੁੰਡਿਆਂ ਨਾਲ ਗੁੱਲੀ ਡੰਡਾ, ਦੇ ਦਾਈਆਂ ਦੁੱਕੜੇ ਖੇਡਦਾ ਰਿਹਾ। ਖੇਡਦਿਆਂ ਹੀ ਉਹ ਜਦੋਂ ਤਵੀਤੜੀਆਂ ਵਾਲੇ ਮੁੰਡੇ ਸਮੇਤ ਦੋ ਹੋਰ ਮੁੰਡਿਆਂ ਨਾਲ ਇੱਕ ਥਾਂ ਲੁਕਿਆ ਸੀ ਤਾਂ ਉਹਨਾਂ ਉਸ ਨਾਲ ਬਦਫੈਲੀ ਕੀਤੀ। ਘਰ ਪਰਤ ਕੇ ਗੋਰਾ ਸਿਰ ਦੁਖਦਾ ਕਹਿ ਕੇ ਮੰਜੇ ਉੱਤੇ ਪੈ ਗਿਆ। ਇੰਨੇ ਨੂੰ ਗਿੰਦਰ ਖੇਤੋਂ ਚਰੀ ਲੈ ਕੇ ਆ ਗਿਆ। ਗੋਰੇ ਬਾਰੇ ਪੁੱਛਣ ਤੇ ਉਸ ਨੇ ਉਸ ਦਾ ਮੱਥਾ ਤਪਿਆ ਤੇ ਨਬਜ਼ ਤੇਜ਼ ਦੇਖੀ, ਜਿਸ ਤੋਂ ਉਸ ਨੂੰ ਗੋਰਾ ਸੱਚਮੁੱਚ ਬਿਮਾਰ ਜਾਪਿਆ। ਅਗਲੇ ਦਿਨ ਗੋਰੇ ਦਾ ਸਕੂਲ ਜਾਣ ਨੂੰ ਚਿੱਤ ਨਹੀਂ ਸੀ ਕਰਦਾ, ਪਰ ਮਹਿੰਦਰੋ ਦੁਆਰਾ ਝਿੜਕਾਂ ਦੇਣ ਤੇ ਉਹ ਸਕੂਲ ਨੂੰ ਤੁਰ ਪਿਆ। ਕੁਝ ਚਿਰ ਮਗਰੋਂ ਉਹ ਮੁੜ ਕੇ ਆਇਆ ਤੇ ਕਹਿਣ ਲੱਗਾ ਕਿ ਉਸ ਕੋਲ ਬੁਗਤਾ ਨਹੀਂ, ਕਿਉਂਕਿ ਉਸ ਦਾ ਬੁਗਤਾ ਕੱਦੂ ਨੇ ਗੁਆ ਦਿੱਤਾ ਹੈ। ਮਹਿੰਦਰੋ ਦੇ ਕਹਿਣ ਤੇ ਉਸ ਨੇ ਬੁਗਤਾ ਲੈਣ ਲਈ ਝੱਗੇ ਵਿੱਚ ਦਾਣੇ ਪਾ ਲਏ, ਪਰ ਦੁਕਾਨ ਤੋਂ ਉਹਨਾਂ ਦੀਆਂ ਮਿੱਠੀਆਂ ਪਕੌੜੀਆਂ ਲੈ ਕੇ ਦਿਆਲੂ ਬੁੱਢੇ ਦੇ ਬਰਾਂਡੇ ਵਿੱਚ ਲੁਕ ਕੇ ਖਾਂਦਾ ਰਿਹਾ। ਦਿਆਲੂ ਘਰ ਨਹੀਂ ਸੀ। ਆਥਣੇ ਉਹ ਕੱਦੂ ਹੋਰਾਂ ਤੋਂ ਪਹਿਲਾਂ ਹੀ ਘਰ ਪਹੁੰਚ ਗਿਆ। ਜਦੋਂ ਕੱਦੂ ਘਰ ਆਇਆ ਤਾਂ ਉਸ ਨੇ ਉਸ ਦਾ ਧਿਆਨ ਹੋਰ ਪਾਸੇ ਲਾਉਣ ਲਈ ਉਸ ਦੀ ਦਿਲਚਸਪੀ ਆਪਣੇ ਕੋਲ ਇੱਕ ਸੋਹਣੀ ਚੀਜ਼ ਦੇ ਹੋਣ ਵਿੱਚ ਪੈਦਾ ਕਰ ਦਿੱਤੀ, ਜੋ ਕਿ ਇੱਕ ਮੁਲਾਇਮ ਚਿੱਟਾ ਦੁੱਧ ਪੱਥਰ ਸੀ, ਜੋ ਉਸ ਨੂੰ ਰਾਹ ਵਿੱਚੋਂ ਲੱਭਾ ਸੀ। ਦੂਜੇ ਦਿਨ ਗੋਰਾ ਫਿਰ ਘੇਸਲ ਮਾਰ ਕੇ ਦਿਨ ਚੜ੍ਹੇ ਤੱਕ ਲੰਮਾ ਪਿਆ ਰਿਹਾ ਤੇ ਕਹਿਣ ਲੱਗਾ ਕਿ ਉਸ ਦੇ ਹੱਡ ਪੈਰ ਦੁਖਦੇ ਹਨ। ਗਿੰਦਰ ਨੇ ਉਸ ਦੀ ਨਬਜ਼ ਦੇਖ ਕੇ ਕਿਹਾ ਕਿ ਉਸ ਨੂੰ ਤਾਪ ਨਹੀਂ, ਇਸ ਕਰਕੇ ਉਹ ਸਕੂਲ ਜਾਵੇ। ਉਸ ਦਾ ਗੜਕਦਾ ਬੋਲ ਸੁਣ ਕੇ ਮਹਿੰਦਰੂ ਉਸ ਦਾ ਬਚਾਅ ਕਰਨ ਲਈ ਵਿਚਕਾਰ ਆ ਗਈ। ਦੁਪਹਿਰੇ ਸਾਰਜੈਂਟ ਸਮੇਤ ਕੁਝ ਮੁੰਡੇ ਗੋਰੇ ਨੂੰ ਸਕੂਲ ਲਿਜਾਣ ਲਈ ਘਰ ਆਏ, ਕਿਉਂਕਿ ਮਾਸਟਰ ਨੇ ਕਿਹਾ ਸੀ ਕਿ ਉਹ ਉਸ ਨੂੰ ਘਸੀਟ ਕੇ ਲਿਆਉਣ, ਪਰ ਮਹਿੰਦਰੋ ਨੇ ਉਹਨਾਂ ਨੂੰ ਬੁਰਾ ਭਲਾ ਕਹਿ ਕੇ ਮੋੜ ਦਿੱਤਾ। ਆਥਣ ਤੱਕ ਗੋਰਾ ਚੰਗਾ ਭਲਾ ਹੋ ਗਿਆ ਤੇ ਉਹ ਕੱਦੂ ਨਾਲ ਖੇਡਣ ਲੱਗਾ, ਪਰ ਪਰ ਅਗਲੀ ਸਵੇਰ ਉਹ ਫਿਰ ਮੰਧੋਲਿਆ ਪਿਆ ਸੀ। ਉਸ ਦਾ ਸਰੀਰ ਭਖਦਾ ਦੇਖ ਕੇ ਗਿੰਦਰ ਉਸ ਨੂੰ ਪਿੰਡ ਵਿੱਚ ਨਵੇਂ ਆਏ ਇੱਕ ਆਪੇ ਬਣੇ ਡਾਕਟਰ ਕੋਲ ਲੈ ਗਿਆ। ਇਸ ਪਿੱਛੋਂ ਗੋਰਾ ਕਈ ਦਿਨ ਮੰਜੇ ਉੱਤੇ ਰਿਹਾ। ਨਿੱਤ ਸਕੂਲੋਂ ਸੁਨੇਹਾ ਆਉਂਦਾ। ਕੋਈ ਪੰਦਰਾਂ ਕੁ ਦਿਨਾਂ ਮਗਰੋਂ ਗੋਰਾ ਮੁੜ ਸਕੂਲ ਜਾਣ ਲੱਗਾ। ਫਿਰ ਉਹ ਤੀਜੀ ਵਿੱਚ ਦੂਜੀ ਵਾਰ ਫੇਲ੍ਹ ਹੋ ਗਿਆ। ਇੱਕ ਦਿਨ ਗਿੰਦਰ ਨੇ ਗੋਰੇ ਨੂੰ ਆਪਣੇ ਨਾਲ ਤੂੜੀ ਵਾਲੇ ਅੰਦਰ ਸ਼ਰਾਬ ਕੱਢਣ ਲਾ ਲਿਆ। ਆਥਣੇ ਗਿੰਦਰ ਖੇਤ ਨੂੰ ਚਲਾ ਗਿਆ ਤੇ ਗੋਰੇ ਨੂੰ ਦੱਸ ਗਿਆ ਕਿ ਸ਼ਰਾਬ ਕਿਸ ਤਰ੍ਹਾਂ ਵੇਚਣੀ ਹੈ। ਗੋਰੇ ਨੇ ਉਸੇ ਤਰ੍ਹਾਂ ਹੀ ਕੀਤਾ। ਕਦੇ-ਕਦੇ ਗਿੰਦਰ ਖੁਸ਼ੀ ਵਿੱਚ ਆਇਆ ਮੱਲੋਂ ਜ਼ੋਰੀ ਗੋਰੇ ਨੂੰ ਗਲਾਸ ਵਿੱਚ ਸ਼ਰਾਬ ਪੀਣ ਲਈ ਦੇ ਦਿੰਦਾ। ਇਹਨਾਂ ਦਿਨਾਂ ਵਿੱਚ ਗਿੰਦਰ ਦੇ ਇੱਕ ਛੋਟੇ ਭਰਾ ਗੁਰਮੇਲ ਦੀ ਉਸ ਦੇ ਗੁਆਂਢੀ ਟਹਿਲੇ ਦੀ ਸਾਜ਼ਿਸ਼ ਨਾਲ ਅਚਾਨਕ ਮੌਤ ਹੋ ਗਈ, ਕਿਉਂਕਿ ਉਸ ਦੇ ਉਸ ਦੀ ਤੀਵੀਂ ਨਾਲ ਨਾਜਾਇਜ਼ ਸਬੰਧ ਸਨ। ਇਸ ਘਟਨਾ ਪਿੱਛੋਂ ਰਿਸ਼ਤੇਦਾਰਾਂ ਦੇ ਜ਼ੋਰ ਪਾਉਣ ਤੇ ਗਿੰਦਰ ਨੂੰ ਆਪਣੇ ਦੂਜੇ ਭਰਾਵਾਂ ਨਾਲ ਮੁੜ ਮਿਲਣਾ ਪੈ ਗਿਆ, ਜਿਨ੍ਹਾਂ ਤੋਂ ਪਹਿਲਾਂ ਕਦੇ ਉਹ ਵੱਖ ਹੋਇਆ ਸੀ। ਇਸ ਦਾ ਕਾਰਨ ਵੀ ਉਸ ਦੇ ਦੂਜੇ ਭਰਾਵਾਂ ਦਾ ਛੜੇ ਹੋਣਾ ਸੀ। ਉਸ ਦਾ ਵੱਡਾ ਭਰਾ ਉਸ ਦੀ ਪਤਨੀ ਤੇ ਮੈਲੀ ਨਜ਼ਰ ਰੱਖਦਾ ਸੀ ਅਤੇ ਉਹਨਾਂ ਨੂੰ ਇਕੱਠੇ ਹੋਇਆਂ ਸਾਲ ਵੀ ਨਹੀਂ ਸੀ ਹੋਇਆ ਕਿ ਘਰ ਵਿੱਚ ਕਲੇਸ਼ ਰਹਿਣ ਲੱਗਾ। ਮਹਿੰਦਰੋ ਖਿਝੀ ਰਹਿੰਦੀ ਤੇ ਗੋਰਾ ਪਹਿਲਾਂ ਨਾਲੋਂ ਵਧੇਰੇ ਪਿੱਟ ਸਿਆਪਾ ਪਾਉਂਦਾ। ਇੱਕ ਦਿਨ ਉਹ ਖੇਤ ਰੋਟੀ ਲੈ ਕੇ ਗਿਆ ਤਾਂ ਘੋਟੀ ਚਾਚੇ ਨੇ ਉਸ ਨੂੰ ਕਿਹਾ ਕਿ ਉਹ ਚਾਹ ਦੇ ਕੇ ਆਪਣੀ ਬੀਬੀ ਨੂੰ ਭੇਜੇ, ਪਰ ਗੋਰੇ ਨੂੰ ਉਸ ਦੀ ਇਹ ਗੱਲ ਬਹੁਤ ਬੁਰੀ ਲੱਗੀ। ਇਸ ਸਮੇਂ ਇੱਕ ਨਿਗੂਣੀ ਜਿਹੀ ਗੱਲ ਤੇ ਉਸ ਨੂੰ ਦੂਜੇ ਚਾਚੇ ਜੈਲੀ ਨੇ ਡਾਂਟਿਆ ਤੇ ਫਿਰ ਉਸ ਨੂੰ ਘਰ ਥੱਬੀ ਪੱਠੇ ਲਿਜਾਣ ਲਈ ਕਿਹਾ। ਜਦੋਂ ਗੋਰੇ ਨੇ ਉਸ ਦੀ ਗੱਲ ਮੰਨਣ ਤੋਂ ਇਨਕਾਰ ਕੀਤਾ ਤਾਂ ਉਹ ਦਾਤੀ ਉਘਾਰ ਕੇ ਉਸ ਵੱਲ ਆਇਆ ਤੇ ਨਾਲ ਹੀ ਘੋਟੀ ਵੀ ਉਸ ਉੱਤੇ ਵਰ ਪਿਆ। ਗੋਰਾ ਗੁੱਸੇ ਵਿੱਚ ਚੁੱਪ ਕਰਕੇ ਘਰ ਆ ਗਿਆ। ਘਰ ਜਾ ਕੇ ਉਸਨੇ ਬੇਬੇ, ਜਿਹੜੀ ਉਹਦੀ ਦਾਦੀ ਸੀ, ਨੂੰ ਕਿਹਾ ਕਿ ਘੋਟੀ ਚਾਚਾ ਕਹਿੰਦਾ ਸੀ ਕਿ ਉਹ ਚਾਹ ਲੈ ਕੇ ਖੇਤ ਵਿੱਚ ਆਵੇ। ਜਦੋਂ ਉਹ ਚਾਹ ਲੈ ਕੇ ਪਹੁੰਚੀ ਤਾਂ ਘੋਟੀ ਗੁੱਸੇ ਨਾਲ ਭਰ ਗਿਆ ਤੇ ਉਹ ਬੇਬੇ ਕੋਲ ਗਿੰਦਰ, ਗੋਰੇ ਤੇ ਮਹਿੰਦਰੋ ਦੇ ਖਿਲਾਫ ਬੋਲਣ ਲੱਗਾ।
ਤੇ ਫਿਰ ਜੈਲੀ ਵੀ ਉਸ ਨਾਲ ਰਲ ਗਿਆ। ਜਦੋਂ ਬੇਬੇ ਘਰ ਪਹੁੰਚੀ, ਉਸ ਸਮੇਂ ਗੋਰਾ ਤੇ ਕੱਦੂ ਆਂਡੇ ਬਦਲੇ ਲੜ ਰਹੇ ਸਨ। ਜਦੋਂ ਬੇਬੇ ਨੇ ਉਹਨਾਂ ਨੂੰ ਝਿੜਕਦਿਆਂ ਕਿਹਾ ਕਿ ਉਹ ਆਂਡਾ ਉਸ ਨੂੰ ਦੇ ਦੇਣ, ਕਿਉਂਕਿ ਉਹਨਾਂ ਦੇ ਚਾਚੇ ਨੇ ਖਾਣਾ ਹੈ, ਤਾਂ ਗੋਰੇ ਨੇ ਆਂਡਾ ਕੰਧ ਵਿੱਚ ਮਾਰ ਕੇ ਭੰਨ ਦਿੱਤਾ ਤੇ ਰੋਂਦਾ ਬਾਹਰ ਭੱਜ ਗਿਆ। ਦਿਨ ਛਿਪਣ ਵੇਲੇ ਘੋਟੀ ਤੇ ਜੈਲੀ ਘਰ ਪਹੁੰਚੇ। ਇਹ ਪਤਾ ਲੱਗਣ ਤੇ ਗਿੰਦਰ ਦਿਹਾੜੀ ਕਰਨ ਗਿਆ ਹੈ, ਘੋਟੀ ਬਹੁਤ ਔਖਾ ਹੋਇਆ। ਅਸਲ ਵਿੱਚ ਜਦੋਂ ਉਹ ਪਹਿਲਾਂ ਪਹਿਲਾਂ ਇਕੱਠੇ ਹੋਏ ਸਨ ਤਾਂ ਉਹ ਬਹੁਤ ਮਿੱਠਾ ਪਿਆਰਾ ਬਣ ਕੇ ਰਹਿੰਦਾ ਸੀ, ਪਰ ਜਦੋਂ ਉਸਨੇ ਦੇਖਿਆ ਕਿ ਮਹਿੰਦਰੋ ਉਸ ਨਾਲ ਨਾਜਾਇਜ਼ ਸੰਬੰਧ ਬਣਾ ਕੇ ਰੱਖਣ ਲਈ ਤਿਆਰ ਨਹੀਂ, ਤਾਂ ਉਹ ਉਸ ਦੇ ਖਿਲਾਫ ਹੋ ਗਿਆ। ਅਜਿਹਾ ਯਤਨ ਜੈਲੀ ਨੇ ਵੀ ਕੀਤਾ ਸੀ। ਮਹਿੰਦਰੋ ਅਜਿਹੀਆਂ ਜਨਾਨੀਆਂ ਵਰਗੀ ਨਹੀਂ ਸੀ ਜਿਹੜੀ ਜ਼ਮੀਨ ਹਥਿਆਉਣ ਲਈ ਆਪਣੇ ਪਤੀ ਦੇ ਬਾਕੀ ਛੜੇ ਭਰਾਵਾਂ ਨਾਲ ਨਾਜਾਇਜ਼ ਸੰਬੰਧ ਬਣਾ ਕੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਰੱਖਦੀ। ਆਖਰ ਗਿੰਦਰ ਨੇ ਇੱਕ ਦਿਨ ਘੋਟੀ ਦੇ ਭੌਂਕਣੋਂ ਨਾ ਹਟਦੇ ਕੁੱਤੇ ਨੂੰ ਦੋ ਤਿੰਨ ਪੁਰਾਣੀਆਂ ਮਾਰ ਦਿੱਤੀਆਂ, ਜਿਸ ਤੋਂ ਘੋਟੀ ਉਸ ਨੂੰ ਬਹੁਤ ਮੰਦਾ ਬੋਲਿਆ। ਗੱਲ ਇੰਨੀ ਵੱਧ ਗਈ ਕਿ ਘੋਟੀ ਨੇ ਉਸ ਨੂੰ ਆਪਣਾ ਸਮਾਨ ਚੁੱਕ ਕੇ ਘਰੋਂ ਚਲੇ ਜਾਣ ਲਈ ਕਿਹਾ। ਬੇਬੇ ਨੇ ਘੋਟੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਉਸ ਨੂੰ ਵੀ ਪੈ ਗਿਆ ਤੇ ਕਹਿਣ ਲੱਗਾ ਕਿ ਜੇਕਰ ਉਸ ਨੇ ਗਿੰਦਰ ਨੂੰ ਰੱਖਣਾ ਹੈ ਤਾਂ ਉਹ ਚੱਲਿਆ ਹੈ, ਤੇ ਘਰੋਂ ਬਾਹਰ ਨਿਕਲ ਗਿਆ। ਬੇਬੇ ਨੂੰ ਘੋਟੀ ਦੀ ਜਿੱਦ ਦਾ ਪਤਾ ਸੀ, ਇਸ ਕਰਕੇ ਉਸਨੇ ਗਿੰਦਰ ਨੂੰ ਆਪਣੇ ਘਰ ਜਾਣ ਲਈ ਕਹਿ ਦਿੱਤਾ। ਗਿੰਦਰ ਚੁੱਪ ਰਿਹਾ, ਪਰ ਆਪਣਾ ਸਮਾਨ ਗੱਡੇ ਉੱਤੇ ਲੱਦ ਕੇ ਉਹ ਆਪਣੇ ਘਰ ਆ ਗਿਆ। ਇਸ ਪਿੱਛੋਂ ਗੋਰੇ ਨੇ ਸਕੂਲ ਜਾਣਾ ਬਿਲਕੁਲ ਬੰਦ ਕਰ ਦਿੱਤਾ। ਇਹ ਦੇਖ ਕੇ ਗਿੰਦਰ ਨੇ ਹਾੜ੍ਹੀ ਦੀ ਵਾਢੀ ਸਮੇਂ ਉਸ ਨੂੰ ਆਪਣੇ ਨਾਲ ਲਾ ਕੇ ਚੰਗਾ ਰਗੜਾ ਚਾੜ੍ਹਿਆ। ਨਾਲ ਹੀ ਉਸਨੇ ਦੋ ਮੱਝਾਂ ਰੱਖ ਕੇ ਦੁੱਧ ਡੇਅਰੀ ਪਾਉਣਾ ਸ਼ੁਰੂ ਕਰ ਦਿੱਤਾ। ਗੋਰਾ ਮੱਝਾਂ ਨੂੰ ਬਾਹਰ ਖੇਤਾਂ ਵਿੱਚ ਚਰਾਉਣ ਲਈ ਲਿਜਾਣ ਲੱਗ ਪਿਆ। ਪਾਲੀਆਂ ਵਿੱਚ ਮਜ਼੍ਹਬੀਆਂ ਦਾ ਤਿਤਨੀ ਤੇ ਰਵੀਦਾਸੀਆਂ ਦੇ ਚਿਗਨਟ ਉਸ ਦੇ ਸਾਥੀ ਸਨ। ਉਸ ਦੀ ਜੱਟਾਂ ਦੇ ਮੁੰਡਿਆਂ ਨਾਲ ਦਾਲ ਨਹੀਂ ਸੀ ਗਲਦੀ। ਇੱਕ ਵਾਰ ਉਸ ਦੀਆਂ ਮੱਝਾਂ ਨੇ ਸੂਬੇਦਾਰਾਂ ਦੀ ਚਰੀ ਉਜਾੜ ਦਿੱਤੀ, ਜਿਸ ਨੂੰ ਪਾਖਰ ਕੇ ਲੇਖੇ ਨੇ ਦੇਖ ਲਿਆ ਤੇ ਉਸਨੇ ਅੱਗੇ ਗੱਲ ਸੂਬੇਦਾਰ ਤੱਕ ਪਹੁੰਚਾ ਦਿੱਤੀ। ਪੰਚਾਇਤ ਵਿੱਚ ਗਿੰਦਰ ਨੇ ਚਰੀ ਦੇ ਬਦਲੇ ਚਰੀ ਦੇ ਕੇ ਛੁਟਕਾਰਾ ਪਾਇਆ। ਫਿਰ ਗੋਰੇ ਹੋਰੀਂ ਆਪਣੇ ਪਸ਼ੂਆਂ ਨੂੰ ਖਿੜੀਆਂ ਕਪਾਹਾਂ ਦੇ ਖੇਤਾਂ ਕੋਲ ਰੱਖਦੇ ਤੇ ਕਪਾਹ ਚੋਰੀ ਕਰਕੇ ਫੌਜੀ ਦੀ ਦੁਕਾਨ ਉੱਤੇ ਵੇਚ ਕੇ ਪਕੌੜੀਆਂ ਖਾਂਦੇ। ਫਿਰ ਉਹ ਰਾਤ ਨੂੰ ਵੀ ਕਪਾਹ ਦੀ ਚੋਰੀ ਕਰਨ ਲੱਗੇ। ਇੱਕ ਵਾਰ ਮੱਝਾਂ ਚਾਰਦਿਆਂ ਗੋਰੇ ਹੋਰਾਂ ਨੇ ਸਕੂਲ ਵਿੱਚੋਂ ਗੁੜ, ਭੁੱਜੇ ਛੋਲੇ ਤੇ ਸੁੱਕਾ ਦੁੱਧ ਚੋਰੀ ਕੀਤਾ। ਪੁਲਿਸ ਬੁਲਾਈ ਗਈ ਤਾਂ ਗੋਰੇ ਦੇ ਸਾਥੀ ਤਿਤਨੀ ਤੇ ਲੰਮ ਤੋਤਲ ਫੜੇ ਗਏ, ਪਰ ਖੇਤਾਂ ਵਿੱਚ ਗਿਆ ਗੋਰਾ ਬਚ ਗਿਆ।
ਜੋ ਕੱਦੂ ਤੋਂ ਖ਼ਬਰ ਪ੍ਰਾਪਤ ਕਰਕੇ ਨਾਨਕਿਆਂ ਦੇ ਦੌੜ ਗਿਆ। ਇਸ ਪਿੱਛੋਂ ਗੋਰੇ ਨੂੰ ਉਸ ਦੀਆਂ ਬੱਤੀਆਂ ਪੀਣ ਵਾਲੇ ਮਾਮੇ ਨੇ ਲੁਧਿਆਣੇ ਵਿੱਚ ਇੱਕ ਬਿਸਕੁਟਾਂ ਦੀ ਫੈਕਟਰੀ ਵਿੱਚ ਨੌਕਰੀ ਤੇ ਲਵਾ ਦਿੱਤਾ। ਪਰ ਇੱਥੇ ਉਸ ਨੂੰ ਫੈਕਟਰੀ ਮਾਲਕ ਵੱਲੋਂ ਆਪਣੇ ਘਰ ਦੇ ਪਸ਼ੂਆਂ ਦਾ ਗੋਹਾ ਚੁੱਕਣ ਦਾ ਕੰਮ ਕਰਨ ਲਈ ਕਿਹਾ ਗਿਆ। ਗੋਰੇ ਨੇ ਗੋਹਾ ਚੁੱਕਣ ਤੋਂ ਇਨਕਾਰ ਕਰ ਦਿੱਤਾ, ਪਰ ਸਰਦਾਰ ਨੇ ਇਹ ਕਹਿ ਕੇ ਉਸ ਦੀ ਇਸ ਮਹੀਨੇ ਦੀ ਤਨਖਾਹ ਉਸ ਦਾ ਮਾਮਾ ਪੇਸ਼ਗੀ ਲੈ ਗਿਆ ਹੈ ਤੇ ਨਾਲ ਹੀ ਪੁਲਿਸ ਕੋਲ ਜਾਣ ਦਾ ਡਰ ਦੇ ਕੇ ਗੋਰੇ ਨੂੰ ਗੋਹਾ ਚੁੱਕਣ ਦੇ ਕੰਮ ਤੇ ਲਾ ਲਿਆ। ਇੱਥੇ ਉਸ ਨੂੰ ਖਾਣਾ ਵੀ ਮਾੜਾ ਤੇ ਘੱਟ ਮਿਲਦਾ ਸੀ। ਚਾਰ ਪੰਜ ਦਿਨਾਂ ਮਗਰੋਂ ਗੋਰੇ ਦੀ ਜਦੋਂ ਵੱਡੇ ਤੜਕੇ ਜਾਗ ਖੁੱਲ੍ਹੀ ਤਾਂ ਉਹ ਕਮਰੇ ਵਿੱਚ ਆਪਣੇ ਨਾਲ ਦੇ ਸਾਥੀ ਪਿੱਤਰ ਨੂੰ ਢਿੱਡ ਦੁਖਦਾ ਦੱਸ ਕੇ ਜੰਗਲ ਪਾਣੀ ਜਾਣ ਦੇ ਬਹਾਨੇ ਉੱਥੋਂ ਨਿਕਲ ਕੇ ਪੁੱਛਦਾ ਪੁਛਾਂਦਾ ਬੱਸ ਅੱਡੇ ਉੱਤੇ ਪਹੁੰਚਾ ਤੇ ਉੱਥੋਂ ਉਹ ਬੱਸ ਉੱਤੇ ਜਗਰਾਵੀਂ ਹੁੰਦਾ ਹੋਇਆ ਆਪਣੇ ਪਿੰਡ ਰਾਮੇ ਪਹੁੰਚ ਗਿਆ। ਹੁਣ ਪੌਣਾ ਵਰ੍ਹਾ ਬੀਤ ਗਿਆ। ਗੋਰੇ ਨੇ ਬਹੁਤ ਸਾਰੀਆਂ ਮੁਰਗੀਆਂ ਤੇ ਮੁਰਗੇ ਰੱਖ ਲਏ। ਗੋਰਾ ਹਰ ਰੋਜ਼ ਸ਼ਾਮ ਵੇਲੇ ਕਿਸੇ ਨਾ ਕਿਸੇ ਗੱਲ ਤੋਂ ਕੱਪੜਿਆਂ ਤੋਂ ਬਾਹਰ ਹੋ ਜਾਂਦਾ। ਉਹ ਮੁੰਡਿਆਂ ਨਾਲ ਮਿਲ ਕੇ ਜਰਦਾ ਖਾਣ ਤੇ ਸਿਗਰਟਾਂ ਪੀਣ ਲੱਗ ਪਿਆ। ਇੱਕ ਦਿਨ ਉਹਨਾਂ ਦੇ ਘਰ ਤੇਲੂ ਆਇਆ। ਗੱਲਾਂ ਬਾਤਾਂ ਵਿੱਚ ਗੋਰੇ ਸੰਬੰਧੀ ਸਭ ਕੁਝ ਜਾਣ ਕੇ ਤੇਲੂ ਨੇ ਕਿਹਾ ਕਿ ਉਸ ਨੂੰ ਉਸ ਦੇ ਨਾਲ ਭੇਜ ਦਿਓ, ਉਹ ਛੇ ਮਹੀਨਿਆਂ ਵਿੱਚ ਉਸ ਨੂੰ ਡਰਾਈਵਰ ਬਣਾ ਦੇਵੇਗਾ। ਇਸ ਪਿੱਛੋਂ ਗੋਰਾ ਤੇਲੂ ਨਾਲ ਕੰਮ ਕਰਨ ਲੱਗਾ। ਤੇਲੂ ਦੇ ਨਾਲ ਉਸ ਦਾ ਸੈਕਿੰਡ ਡਰਾਈਵਰ ਗੰਤਾ ਸੀ। ਉਹ ਸ਼ਰਾਬ ਪੀਂਦੇ, ਹੋਰ ਕੋਈ ਨਸ਼ਿਆਂ ਦੀ ਵਰਤੋਂ ਕਰਦੇ ਤਾਂ ਗਾਲੀ ਗਲੋਚ ਬਿਨਾਂ ਗੱਲ ਨਾ ਕਰਦੇ। ਤੇਲੂ ਗੱਡੀ ਚਲਾਉਂਦਾ ਤੇ ਗੰਤਾ ਟੂਲ ਉੱਤੇ ਚੜ੍ਹ ਕੇ ਸੌਂ ਜਾਂਦਾ। ਜੇਕਰ ਤੇਲੂ ਦੇ ਨਾਲ ਦੀ ਸੀਟ ਉੱਤੇ ਬੈਠੇ ਗੋਰੇ ਨੂੰ ਨੀਂਦ ਆਉਂਦੀ ਤਾਂ ਤੇਲੂ ਉਸ ਦੇ ਚਪੇੜ ਜਾਂ ਡੰਡਾ ਪੇਚਕਸ ਮਾਰਦਾ ਤੇ ਕੜਕ ਕੇ ਉਸ ਨੂੰ ਸੌਣ ਤੋਂ ਵਰਜਦਾ। ਦਿਨੇ ਗੱਡੀ ਕਿਸੇ ਢਾਬੇ ਉੱਤੇ ਰੁਕ ਜਾਂਦੀ। ਕਲਕੱਤੇ ਪਹੁੰਚ ਕੇ ਉਹਨਾਂ ਦੋ ਦਿਨ ਰੁਕਣਾ ਸੀ ਤੇ ਗੋਰਾ ਉੱਥੇ ਥਕੇਵਾਂ ਲਾਹੁਣਾ ਚਾਹੁੰਦਾ ਸੀ, ਪਰ ਤੇਲੂ ਨੇ ਉਸ ਨੂੰ ਆਪਣੇ ਸਾਰੇ ਕਾਲੇ ਹੋਏ ਕੱਪੜੇ ਧੋਣ ਲਾ ਦਿੱਤਾ। ਫਿਰ ਗੰਤੇ ਨੇ ਵੀ ਆਪਣੇ ਕੱਪੜੇ ਉਸ ਦੇ ਅੱਗੇ ਰੱਖ ਦਿੱਤੇ। ਗੋਰਾ ਪਹਿਲਾਂ ਹੀ ਖਿਝਿਆ ਬੈਠਿਆ ਸੀ। ਉਸ ਨੇ ਗੰਤੇ ਨੂੰ ਆਪਣੇ ਕੱਪੜੇ ਆਪ ਧੋਣ ਲਈ ਕਿਹਾ। ਗੰਤੇ ਨੇ ਤੇਲੂ ਨੂੰ ਦੱਸਿਆ ਤਾਂ ਤੇਲੂ ਨੇ ਉਸ ਨੂੰ ਝਿੜਕਿਆ ਤੇ ਗਾਲ੍ਹਾਂ ਕੱਢੀਆਂ। ਗੋਰਾ ਤੇਲੂ ਦੀ ਤਾਂ ਹਰ ਗੱਲ ਬਰਦਾਸ਼ਤ ਕਰਦਾ ਸੀ, ਪਰੰਤੂ ਗੰਤੇ ਨੂੰ ਚਾਰੇ ਖੁਰ ਚੁੱਕ ਕੇ ਪੈ ਜਾਂਦਾ ਸੀ। ਇੱਕ ਵਾਰੀ ਜਦੋਂ ਮੇਰਠ ਕੋਲ ਉਹਨਾਂ ਦੀ ਗੱਡੀ ਖਰਾਬ ਹੋ ਗਈ ਤਾਂ ਤੇਲੂ ਕਿਸੇ ਪੰਜਾਬੀ ਦੇ ਟਰੱਕ ਉੱਤੇ ਚੜ੍ਹ ਕੇ ਮੇਰਠ ਮਿਸਤਰੀ ਲੈਣ ਚਲਾ ਗਿਆ ਤਾਂ ਉਹ ਗੰਤੇ ਨੂੰ ਜੈਕ ਲਾ ਕੇ ਵੀਲ ਖੋਲ੍ਹਣ ਲਈ ਕਹਿ ਗਿਆ। ਉਸ ਦੇ ਜਾਣ ਮਗਰੋਂ ਗੰਤੇ ਨੇ ਗੋਰੇ ਉੱਤੇ ਇਹ ਹੁਕਮ ਚਾੜ੍ਹ ਦਿੱਤਾ, ਜਿਸ ਤੇ ਅੱਗੋਂ ਗੋਰੇ ਨੇ ਉਸ ਨੂੰ ਗਾਲ੍ਹ ਕੱਢ ਦਿੱਤੀ।
ਪਰ ਗੰਤੇ ਨੇ ਆਪਣੇ ਗੁੱਸੇ ਨੂੰ ਸੰਭਾਲਦਿਆਂ ਜੈਕ ਲਾਉਣ ਲਈ ਕਿਹਾ। ਗੋਰਾ ਜੈਕ ਲਾਉਣ ਲੱਗਾ ਤਾਂ ਗੱਡੀ ਭਾਰੀ ਹੋਣ ਕਰਕੇ ਉਹ ਘੁੰਮਣੋਂ ਹਟ ਗਿਆ। ਉਸਨੇ ਗੰਤੇ ਨੂੰ ਮਦਦ ਕਰਾਉਣ ਲਈ ਕਿਹਾ ਤਾਂ ਅੱਗੋਂ ਗੰਤਾ ਪੁੱਠਾ ਬੋਲਿਆ, ਜਿਸ ਤੇ ਗੋਰੇ ਨੇ ਗਾਲ੍ਹ ਕੱਢਦਿਆਂ ਜੈਕ ਲਾਉਣ ਵਾਲਾ ਡੰਡਾ ਪਰ੍ਹਾਂ ਸੁੱਟਦਿਆਂ ਇਸ ਕੰਮ ਤੋਂ ਸਾਫ਼ ਇਨਕਾਰ ਕਰ ਦਿੱਤਾ। ਜਦੋਂ ਅੱਗੋਂ ਗੰਤਾ ਗਾਲ੍ਹਾਂ ਕੱਢਣ ਲੱਗਾ ਤਾਂ ਗੋਰੇ ਨੇ ਰਾਡ ਉਸਦੇ ਮੌਰਾਂ ਉੱਤੇ ਜੜ ਦਿੱਤੀ। ਫਿਰ ਗੰਤੇ ਨੂੰ ਇਕੱਲਿਆਂ ਹੀ ਜੈਕ ਲਾਉਣਾ ਪਿਆ। ਪਟਨਿਓਂ ਨਿਕਲ ਕੇ ਹਨੇਰੇ ਵਿੱਚ ਉਹ ਕੁਝ ਝੁੱਗੀਆਂ ਕੋਲ ਰੁਕੇ। ਉੱਥੇ ਇੱਕ ਬੁੱਢੇ ਨਾਲ ਸੌਦਾ ਕਰਕੇ ਤੇਲੂ ਤੇ ਗੰਤਾ ਇੱਕ ਕੁੜੀ ਨੂੰ ਆਪਣੀ ਗੱਡੀ ਵਿੱਚ ਲੈ ਆਏ। ਇਸੇ ਤਰ੍ਹਾਂ ਹੀ ਇੱਕ ਵਾਰੀ ਉਹਨਾਂ ਦੋ ਤੀਵੀਆਂ ਗੱਡੀ ਵਿੱਚ ਚੜ੍ਹਾ ਲਈਆਂ। ਉਹ ਚਾਰੇ ਸ਼ਰਾਬ ਪੀਂਦੇ ਤੇ ਉਲਟੀਆਂ ਕਰਦੇ ਰਹੇ। ਮਗਰੋਂ ਇੱਕ ਸੂਏ ਉੱਤੇ ਪਹੁੰਚ ਕੇ ਤੇਲੂ ਨੇ ਗੋਰੇ ਉੱਤੇ ਹੁਕਮ ਝਾੜਿਆ ਕਿ ਉਹ ਗੱਡੀ ਦਾ ਪਾਇਦਾਨ ਧੋ ਦੇਵੇ, ਪਰ ਗੋਰੇ ਨੇ ਸਾਫ਼ ਇਨਕਾਰ ਕਰ ਦਿੱਤਾ, ਜਿਸ ਬਦਲੇ ਤੇਲੂ ਨੇ ਉਸ ਦੇ ਤਾੜ ਕਰਦਾ ਥੱਪੜ ਮਾਰਿਆ ਤੇ ਗੋਰੇ ਨੇ ਅੱਗੋਂ ਗਾਲ੍ਹ ਕੱਢ ਦਿੱਤੀ। ਇਹ ਦੇਖ ਕੇ ਤੇਲੂ ਨੇ ਜੁੱਤੀ ਲਾਹ ਲਈ ਤੇ ਗੋਰੇ ਨੇ ਅੱਗੋਂ ਰਾਡ ਚੁੱਕ ਕੇ ਤੇਲੂ ਦੇ ਮਾਰ ਦਿੱਤੀ। ਮਗਰੋਂ ਗੰਤੇ ਨੇ ਜੱਫਾ ਮਾਰ ਕੇ ਗੋਰੇ ਤੋਂ ਰਾਡ ਖੋਹੀ ਤੇ ਤੇਲੂ ਨੇ ਗੋਰੇ ਨੂੰ ਘਸੁੰਨਾਂ ਤੇ ਮੁੱਕੀਆਂ ਨਾਲ ਕੁੱਟਿਆ। ਗੋਰਾ ਰੋਂਦਾ ਹੋਇਆ ਕਹਿ ਰਿਹਾ ਸੀ ਕਿ ਉਹ ਉਸ ਨੂੰ ਛੱਡ ਦੇਣ। ਤੇਲੂ ਨੇ ਉਸ ਨੂੰ ਰੱਸੇ ਨਾਲ ਬੰਨ੍ਹ ਦਿੱਤਾ ਤਾਂ ਜੋ ਉਹ ਕਿਤੇ ਨੱਠ ਨਾ ਜਾਵੇ। ਫਿਰ ਉਹਨਾਂ ਆਪ ਹੀ ਪਾਇਦਾਨ ਧੋਤਾ। ਫਿਰ ਇੱਕ ਵਾਰੀ ਦਿੱਲੀ ਬਾਰਡਰ ਤੋਂ ਤੁਰਨ ਲੱਗਿਆਂ ਗੰਤੇ ਨੇ ਗੋਰੇ ਨੂੰ ਬਹੁਤੀ ਸ਼ਰਾਬ ਪਿਲਾ ਕੇ ਬੇਸੁਰਤ ਹੋਏ ਨੂੰ ਟੂਲ ਵਿੱਚ ਪਾ ਦਿੱਤਾ ਤੇ ਉਸ ਨਾਲ ਬਦਫੈਲੀ ਕੀਤੀ। ਅੱਧੀ ਰਾਤ ਨੂੰ ਗੋਰੇ ਨੂੰ ਜਾਗ ਆ ਗਈ ਤਾਂ ਉਸ ਨੂੰ ਇਸ ਗੱਲ ਦਾ ਪਤਾ ਲੱਗਾ। ਉਸ ਨੇ ਜੈਕ ਲਾਉਣ ਵਾਲਾ ਡੰਡਾ ਚੁੱਕ ਕੇ ਗੰਤੇ ਨੂੰ ਖੂਬ ਕੁੱਟਿਆ। ਗੰਤੇ ਦੀ ਚਾਂਗਰ ਸੁਣ ਕੇ ਤੇਲੂ ਨੇ ਗੱਡੀ ਰੋਕੀ ਤੇ ਗੰਤਾ ਧੜੰਮ ਕਰਦਾ ਹੇਠਾਂ ਆ ਡਿੱਗਿਆ। ਜਦੋਂ ਗੋਰਾ ਹੇਠਾਂ ਉਤਰਿਆ ਤਾਂ ਤੇਲੂ ਨੇ ਉਸ ਦੇ ਥੱਪੜ ਮਾਰਿਆ। ਅੱਗੋਂ ਗੋਰੇ ਨੇ ਡੰਡਾ ਉਸ ਦੇ ਵੀ ਠੋਕ ਦਿੱਤਾ। ਤੇਲੂ ਨੇ ਅੱਗੋਂ ਰਾਡ ਖਿੱਚ ਕੇ ਗੋਰੇ ਦੇ ਹੱਥ ਉੱਤੇ ਮਾਰੀ। ਗੋਰਾ ਦੋਹਾਂ ਨੂੰ ਗਾਲ੍ਹਾਂ ਕੱਢੀ ਜਾ ਰਿਹਾ ਸੀ। ਤੇਲੂ ਕਹਿ ਰਿਹਾ ਸੀ ਕਿ ਉਹ ਉਸ ਦੇ ਪਿਓ ਨਾਲ ਕੀਤੀ ਜ਼ੁਬਾਨ ਨੂੰ ਦੇਖਦਾ ਹੈ, ਨਹੀਂ ਤਾਂ ਉਸ ਵਰਗੇ ਮੁੰਡੇ ਨੂੰ ਉਹ ਗੱਡੀ ਦੇ ਨੇੜੇ ਨਾ ਲੱਗਣ ਦੇਵੇ। ਪੰਦਰਾਂ ਦਿਨਾਂ ਮਗਰੋਂ ਜਦੋਂ ਉਹ ਰਾਣੀਗੰਜ ਦੀਆਂ ਖਾਣਾਂ ਤੋਂ ਕੋਇਲਾ ਭਰਨ ਗਏ ਤਾਂ ਦੂਜੇ ਡਰਾਈਵਰਾਂ ਨੇ ਗੋਰੇ ਨੂੰ ਬਹੁਤੀ ਸ਼ਰਾਬ ਪਿਲਾ ਕੇ ਤੇਲੂ ਵਿਰੁੱਧ ਬੋਲਣ ਲਾ ਦਿੱਤਾ। ਇਹਨਾਂ ਵਿੱਚ ਸਰਾਵਾਂ ਦਾ ਜੋਗਿੰਦਰ ਸਿੰਘ ਵੀ ਸੀ। ਜਦੋਂ ਤੇਲੂ ਤੇ ਗੰਤਾ ਉਸ ਕੋਲ ਆਏ ਤਾਂ ਉਸਨੇ ਰੋਂਦਿਆਂ ਤੇ ਗਾਲ੍ਹਾਂ ਕੱਢਦਿਆਂ ਕਿਹਾ ਕਿ ਉਹ ਹੁਣ ਉਹਨਾਂ ਨਾਲ ਨਹੀਂ, ਸਗੋਂ ਜੋਗਿੰਦਰ ਹੋਰਾਂ ਨਾਲ ਰਹੇਗਾ। ਕੁਝ ਗੁੱਸਾ ਪ੍ਰਗਟ ਕਰਨ ਪਿੱਛੋਂ ਤੇਲੂ ਚੁੱਪ ਰਿਹਾ, ਕਿਉਂਕਿ ਉਸ ਨੂੰ ਪਤਾ ਸੀ ਕਿ ਜੋਗਿੰਦਰ ਹੋਰੀਂ ਉਸ ਨੂੰ ਚਾਬੀ ਲਾ ਰਹੇ ਹਨ, ਕਿਉਂਕਿ ਇੱਕ ਵਾਰੀ ਉਸਨੇ ਵੀ ਉਹਨਾਂ ਦਾ ਬੰਦਾ ਪੱਟਿਆ ਸੀ। ਜੋਗਿੰਦਰ ਹੋਰਾਂ ਨੇ ਗੋਰੇ ਨੂੰ ਰੱਖ ਲਿਆ, ਪਰ ਗੋਰੇ ਦੀ ਉਹਨਾਂ ਨਾਲ ਵੀ ਖਟਪਟੀ ਹੋ ਗਈ। ਫਿਰ ਗੋਰੇ ਨੇ ਕਈ ਗੱਡੀਆਂ ਬਦਲੀਆਂ। ਇੱਕ ਡਰਾਈਵਰ ਨਾਲ ਉਹ ਰੋਟੀ ਵਿੱਚ ਵਿਤਕਰਾ ਕਰਨ ਕਰਕੇ ਲੜ ਪਿਆ ਤੇ ਉਹ ਉਸ ਨੂੰ ਧੋਖੇ ਨਾਲ ਬਿਹਾਰ ਦੇ ਜੰਗਲਾਂ ਵਿੱਚ ਟਰੱਕ ਤੋਂ ਉਤਾਰ ਗਿਆ। ਪੂਰੇ ਇੱਕ ਵਰ੍ਹੇ ਮਗਰੋਂ ਗੋਰਾ ਪਿੰਡ ਪਰਤਿਆ ਤਾਂ ਉਹ ਕਈ ਵੈਲ ਆਪਣੇ ਨਾਲ ਲੈ ਆਇਆ।
ਉਹ ਜਰਦਾ ਫੱਕਣ ਤੇ ਅਫੀਮ ਵੀ ਖਾਣ ਲੱਗ ਪਿਆ। ਹੌਲੀ-ਹੌਲੀ ਉਹ ਗਿੰਦਰ ਨਾਲ ਖੇਤੀ ਦਾ ਕੰਮ ਕਰਾਉਣ ਲੱਗਾ। ਗਿੰਦਰ ਨੇ ਤੇਲੂ ਦੇ ਬਾਪੂ ਠਾਕਰ ਤੋਂ ਅੱਠ ਕਿੱਲੇ ਜ਼ਮੀਨ ਵਟਾਈ ਉੱਤੇ ਲੈ ਲਈ ਤੇ ਝੋਨਾ ਲਾ ਦਿੱਤਾ। ਉਹਨਾਂ ਦਾ ਇੰਜਣ ਪੁਰਾਣਾ ਸੀ ਤੇ ਜ਼ਮੀਨ ਰੇਤਲੀ ਹੋਣ ਕਰਕੇ ਪਾਣੀ ਬਹੁਤ ਪੀਂਦੀ ਸੀ। ਇੱਕ ਦਿਨ ਗੋਰਾ ਸਾਈਕਲ ਉੱਤੇ ਕੈਨਾਂ ਰੱਖ ਕੇ ਜਦੋਂ ਪੰਪ 'ਤੇ ਪੈਟਰੋਲ ਲੈਣ ਗਿਆ ਤਾਂ ਉੱਥੇ ਉਸਨੇ ਗਰਮੀ ਵਿੱਚ ਕੈਨਾਂ ਵਾਲਿਆਂ ਤੇ ਟਰੈਕਟਰਾਂ ਵਾਲਿਆਂ ਦੀ ਲੱਗੀ ਭੀੜ, ਪੈਟਰੋਲ ਲੈਣ ਸਮੇਂ ਦੋਹਾਂ ਧਿਰਾਂ ਵਿੱਚ ਪੈਦਾ ਹੋਈ ਕਸ਼ਮਕਸ਼ ਤੇ ਆਪਸੀ ਤਣਾਅ ਅਤੇ ਨਾਲ ਹੀ ਇੱਕ ਸਿਆਸੀ ਪਾਰਟੀ ਦੇ ਨੀਲੀ ਪੱਗ ਵਾਲੇ ਪ੍ਰਧਾਨ ਦੁਆਰਾ ਪੰਪ ਦੇ ਮਾਲਕ ਨਾਲ ਗੱਲਬਾਤ ਕਰਕੇ ਆਪਣੀ ਜੀਪ ਵਿੱਚ ਲਿਆਂਦੇ ਢੋਲ ਵਿੱਚ ਪੈਟਰੋਲ ਪਹਿਲਾਂ ਪਾਉਣ ਦੀ ਧੱਕੇਸ਼ਾਹੀ ਤੋਂ ਪੈਦਾ ਹੋਏ ਵਿਵਾਦ ਅਤੇ ਪੰਪ ਮਾਲਕ ਤੇ ਉਸ ਦੇ ਮੁੰਡੇ ਦੁਆਰਾ ਉਸ ਦਾ ਪੱਖ ਪੂਰਨ ਤੋਂ ਬਾਅਦ ਪੈਦਾ ਹੋਈ ਤਲਖੀ ਦਾ ਨਜ਼ਾਰਾ ਦੇਖਿਆ। ਅੰਤ ਉਹ ਪੈਟਰੋਲ ਲੈ ਕੇ ਆਪਣੇ ਖਸਤਾ ਹਾਲਤ ਸਾਈਕਲ ਨੂੰ ਘਸੀਟਦਾ ਬੜੀ ਮੁਸ਼ਕਲ ਨਾਲ ਘਰ ਪੁੱਜਾ। ਇਸ ਮੁਸ਼ਕਲ ਸਫ਼ਰ ਵਿੱਚ ਉਸ ਨੂੰ ਪਿੰਡ ਦੇ ਟਰੈਕਟਰ ਵਾਲੇ ਮੁੰਡੇ ਤੇ ਸੀਰੀ ਚਰਨੀ ਨੇ ਵੀ ਆਪਣੀ ਕਿੜ ਕੱਢਦਿਆਂ ਰਸਤੇ ਵਿੱਚ ਟਰੈਕਟਰ ਉੱਤੇ ਕੈਨ ਨਾ ਰੱਖਣ ਦਿੱਤੇ। ਸਮਾਂ ਪਾ ਕੇ ਗੋਰਾ ਤੇ ਤੇਲੂ ਦਾ ਬਾਪੂ ਟਰਾਲੇ ਉੱਤੇ ਝੋਨਾ ਲੱਦ ਕੇ ਮੰਡੀ ਪਹੁੰਚੇ। ਅੱਗੇ ਗਏ ਤਾਂ ਸੇਠ ਉਹਨਾਂ ਦੇ ਅੱਗੇ ਪਿੱਛੇ ਫਿਰਨ ਲੱਗੇ, ਕਿਉਂਕਿ ਹੁਣ ਉਹਨਾਂ ਨੇ ਉਹਨਾਂ ਦੀ ਛਿੱਲ ਲਾਹੁਣੀ ਸੀ, ਜਦ ਕਿ ਅੱਗੇ ਪਿੱਛੇ ਉਹ ਚੱਜ ਨਾਲ ਗੱਲ ਵੀ ਨਹੀਂ ਕਰਦੇ ਸਨ। ਗੋਰੇ ਨੂੰ ਇਸ ਗੱਲ ਦਾ ਤਜਰਬਾ ਉਦੋਂ ਹੋਇਆ ਜਦੋਂ ਇੱਕ ਵਾਰੀ ਉਹ ਆੜ੍ਹਤੀਏ ਤੋਂ ਤੇਲ ਖਰੀਦਣ ਲਈ ਪੈਸੇ ਉਧਾਰ ਲੈਣ ਆਇਆ ਸੀ ਤਾਂ ਉਸਨੇ ਬੜੀ ਮੁਸ਼ਕਲ ਨਾਲ ਰੱਜੇ-ਪੁੱਜੇ ਜ਼ਿਮੀਂਦਾਰ ਬਖਤੌਰ ਸਿੰਘ ਦੇ ਪੁੱਤਰ ਗੁਰਦਰਸ਼ਨ ਸਿੰਘ ਦੇ ਦਖਲ ਉੱਤੇ ਉਸ ਨੂੰ ਮਸਾਂ ਸੌ ਰੁਪਏ ਦਿੱਤੇ ਸਨ। ਗੋਰੇ ਨੇ ਦੇਖਿਆ ਕਿ ਮੰਡੀ ਵਿੱਚ ਟਰਾਲੀ ਲਾਹੁੰਦਿਆਂ ਪੱਲੇਦਾਰ ਵੀ ਹੱਥ ਮਾਰਦੇ ਹਨ ਅਤੇ ਆੜ੍ਹਤੀਏ ਇੰਸਪੈਕਟਰਾਂ ਨਾਲ ਮਿਲ ਕੇ ਭਾਅ ਲਾਉਣ ਸਮੇਂ ਹੇਰਾਫੇਰੀ ਕਰਦੇ ਤੇ ਵਿੱਚੋਂ ਪੈਸੇ ਖਾਂਦੇ ਹਨ। ਜਿਹੜਾ ਉਹਨਾਂ ਦਾ ਜ਼ਰਾ ਵਿਰੋਧ ਕਰੇ, ਉਸ ਦੀ ਬੋਲੀ ਹੀ ਨਹੀਂ ਲੱਗਣ ਦਿੰਦੇ ਅਤੇ ਸੌ-ਸੌ ਨੁਕਸ ਕੱਢਦੇ ਹਨ। ਝੋਨਾ ਵੇਚਣ ਮਗਰੋਂ ਗੋਰੇ ਨੇ ਟਾਹਲੀਆਂ ਵਾਲੇ ਸਾਧੂ ਨਾਲ ਸਾਂਝ ਪਾ ਲਈ। ਸਾਧੂ ਨੇ ਟਰੈਕਟਰ ਨਾਲ ਉਹਨਾਂ ਦੀ ਜ਼ਮੀਨ ਵਾਹ ਦਿੱਤੀ ਤੇ ਗੋਰਾ ਉਹਨਾਂ ਦੇ ਖੇਤਾਂ ਵਿੱਚ ਕੰਮ ਕਰਨ ਲੱਗ ਪਿਆ। ਪਰ ਇਹ ਸਾਂਝ ਬਹੁਤਾ ਚਿਰ ਚੱਲ ਨਾ ਸਕੀ। ਇਸ ਦਾ ਇੱਕ ਕਾਰਨ ਤਾਂ ਇਹ ਸੀ ਕਿ ਸਾਧੂ ਉਸ ਨੂੰ ਸਾਂਝੀ ਹੋਣ ਦੇ ਬਾਵਜੂਦ ਸੀਰੀ ਹੀ ਸਮਝਦਾ ਸੀ ਤੇ ਹਰ ਰੋਜ਼ ਉਸ ਨੂੰ ਆਪਣੇ ਕੰਮ ਲਈ ਬੁਲਾ ਲੈਂਦਾ, ਜਿਸ ਕਰਕੇ ਗੋਰਾ ਆਪਣੇ ਘਰ ਦਾ ਕੋਈ ਕੰਮ ਨਾ ਕਰ ਸਕਦਾ। ਦੂਜਾ, ਸਾਧੂ ਦੇ ਘਰ ਦਾ ਖਾਣ-ਪੀਣ ਬਹੁਤ ਕੰਜੂਸੀ ਭਰਿਆ ਸੀ। ਇੱਕ ਦਿਨ ਜਦੋਂ ਗੋਰਾ ਸਿਆਲ ਆਉਂਦਾ ਦੇਖ ਕੇ ਆਪਣੇ ਪਸ਼ੂਆਂ ਲਈ ਢਾਰਾ ਬਣਾਉਣ ਲਈ ਸਰਵਾੜ ਆਦਿ ਲੈਣ ਚਲਿਆ ਗਿਆ ਤਾਂ ਉਸ ਦੇ ਆਉਂਦੇ ਨੂੰ ਸਾਧੂ ਉੱਸਲ ਦੇ ਘਰ ਆ ਕੇ ਬਹੁਤ ਔਖਾ ਹੋਇਆ ਤੇ ਕਹਿਣ ਲੱਗਾ ਕਿ ਉਸ ਨੇ ਉਸ ਨੂੰ ਦੱਸਿਆ ਨਹੀਂ। ਰੌਲਾ ਸੁਣ ਕੇ ਲੋਕ ਇਕੱਠੇ ਹੋ ਗਏ। ਗੋਰੇ ਲਈ ਇਹ ਨਮੋਸ਼ੀ ਜਰਨੀ ਔਖੀ ਸੀ। ਜਦੋਂ ਸਾਧੂ ਵਧੀਕੀ ਕਰਨੋਂ ਨਾ ਰੁਕਿਆ ਤਾਂ ਉਸਨੇ ਕਿਹਾ ਕਿ ਉਹ ਉਸ ਦਾ ਸੀਰੀ ਨਹੀਂ, ਜਿਸ ਕਰਕੇ ਉਹ ਉਸ ਨੂੰ ਅੱਖਾਂ ਦਿਖਾਵੇ। ਅੰਤ ਦੋਹਾਂ ਦੀ ਸਾਂਝ ਟੁੱਟ ਗਈ।
ਚਾਰ ਭਰਾਵਾਂ ਨੇ ਬਹਿ ਕੇ ਸਾਧੂ ਦੀ ਵਹਾਈ ਦੇ ਪੈਸੇ ਬਣਾਏ ਤੇ ਗੋਰੇ ਦੀਆਂ ਦਿਹਾੜੀਆਂ ਦਾ ਹਿਸਾਬ ਕਰਕੇ ਉਸ ਦੇ ਸਿਰ ਪੰਜਾਹ ਰੁਪਏ ਨਿਕਲ ਗਏ। ਉਸ ਦੇ ਭਾਵ ਗੋਰੇ ਦੇ ਸਿਰ। ਇੱਕ ਦਿਨ ਪੁਲਿਸ ਨੇ ਛਾਪਾ ਮਾਰਿਆ ਤਾਂ ਗੋਰੇ ਦੇ ਘਰੋਂ ਕੁਝ ਵੀ ਨਾ ਨਿਕਲਣ ਕਰਕੇ ਉਹ ਬਚ ਗਿਆ। ਅਸਲ ਵਿੱਚ ਉਹ ਸ਼ਰਾਬ ਕੱਢ ਕੇ ਥੋਕ ਦੇ ਭਾਅ ਸਾਧੂ ਦੇ ਮੁੰਡੇ ਭੂਪੇ ਨੂੰ ਚੁਕਾ ਦਿੰਦਾ ਸੀ। ਹੌਲੀ-ਹੌਲੀ ਗੋਰੇ ਨੇ ਦੁਕਾਨ ਪਾ ਲਈ ਤੇ ਪੀਣ ਵੀ ਲੱਗ ਪਿਆ। ਇੱਕ ਦਿਨ ਮਹਿੰਦਰੋ ਨੇ ਸ਼ਰਾਬ ਵੇਚਣ ਦੇ ਮਾਮਲੇ ਵਿੱਚ ਗੋਰੇ ਨੂੰ ਬਹੁਤ ਗਾਲ੍ਹਾਂ ਕੱਢੀਆਂ ਤੇ ਉਸ ਨੂੰ ਬੁਰਾ ਭਲਾ ਕਹਿਣ ਲੱਗੀ। ਇਸ ਸਮੇਂ ਥੰਮਣ ਦੀ ਮਾਂ ਨੇ ਉਸ ਨੂੰ ਪਿੰਡ ਦੇ ਬਾਹਰ ਗਏ ਮੁੰਡਿਆਂ ਦੇ ਘਰਾਂ ਦੇ ਹਵਾਲੇ ਦੇ ਕੇ ਇੱਕ ਸਲਾਹ ਦਿੱਤੀ ਕਿ ਉਹ ਗੋਰੇ ਨੂੰ ਵੀ ਡਬਈ ਆਦਿ ਕਿਸੇ ਬਾਹਰਲੇ ਦੇਸ਼ ਵਿੱਚ ਭੇਜ ਦੇਵੇ। ਇਸ ਪਿੱਛੋਂ ਮਹਿੰਦਰੋ ਗੋਰੇ ਨੂੰ ਬਾਹਰ ਭੇਜਣ ਬਾਰੇ ਸੋਚਣ ਲੱਗੀ। ਉਸ ਦੇ ਕਹਿਣ ਤੇ ਗਿੰਦਰ ਨੇ ਪਿੰਡ ਦੇ ਏਜੰਟ ਨਾਲ ਸਲਾਹ ਕੀਤੀ। ਫਿਰ ਉਹਨਾਂ ਪੰਜ ਹਜ਼ਾਰ ਰੁਪਇਆ ਮਲਾਇਆਂ ਵਾਲਿਆਂ ਤੋਂ ਤਿੰਨ ਰੁਪਏ ਵਿਆਜ ਉੱਤੇ ਲਿਆ। ਦੋ ਹਜ਼ਾਰ ਮਹਿੰਦਰੋ ਆਪਣੇ ਭਰਾ ਤੋਂ ਲੈ ਆਈ ਤੇ ਹਜ਼ਾਰ ਕੁ ਹੋਰ ਫੜ ਕੇ ਉਹਨਾਂ ਗੋਰੇ ਨੂੰ ਬਾਹਰ ਭੇਜਣ ਦੀ ਤਿਆਰੀ ਕਰ ਲਈ। ਅੰਤ ਉਹ ਦਿਨ ਆ ਗਿਆ ਜਦੋਂ ਗੋਰੇ ਨੇ ਜਹਾਜ਼ ਚੜ੍ਹਨਾ ਸੀ। ਛੇਵੇਂ ਸੱਤਵੇਂ ਦਿਨ ਪਤਾ ਲੱਗਾ ਕਿ ਅਜੇ ਵੀਜ਼ਾ ਨਹੀਂ ਸੀ ਲੱਗਾ। ਕਿੰਨੀ ਖੱਜਲ ਖੁਆਰੀ ਪਿੱਛੋਂ ਜਦੋਂ ਉਹ ਜਹਾਜ਼ ਚੜ੍ਹੇ ਤਾਂ ਉਹ ਕਾਬਲ ਡੱਕੇ ਗਏ। ਉੱਥੇ ਅੱਗੇ ਚੋਰੀ ਲੰਘਣਾ ਸੀ। ਜਦੋਂ ਕੰਮ ਨਾ ਬਣਿਆ ਤਾਂ ਏਜੰਟ ਬਹਾਨਾ ਲਾ ਕੇ ਖਿਸਕ ਗਿਆ। ਗੋਰੇ ਹੋਰਾਂ ਨੂੰ ਪੁਲਿਸ ਨੇ ਫੜ ਕੇ ਅੰਦਰ ਕਰ ਦਿੱਤਾ। ਜਦੋਂ ਗੋਰਾ ਪਿੰਡ ਮੁੜਿਆ ਤਾਂ ਘਰਦਿਆਂ ਦਾ ਬੁਰਾ ਹਾਲ ਸੀ। ਏਜੰਟ ਪਿੰਡ ਵੱਲ ਮੂੰਹ ਨਹੀਂ ਸੀ ਕਰਦਾ। ਇਹ ਏਜੰਟ ਛੜਾ ਮਲੰਗ ਤੇ ਪਹਿਲਾਂ ਹੀ ਘਰਦਿਆਂ ਤੋਂ ਅਲੱਗ ਸੀ। ਇਸ ਕਰਕੇ ਪੈਸੇ ਵਾਪਸ ਮਿਲਣ ਦੀ ਕੋਈ ਆਸ ਨਹੀਂ ਸੀ। ਹੁਣ ਗੋਰਾ ਮੁੜ ਪਹਿਲੇ ਲੱਛਣਾਂ ਉੱਤੇ ਹੀ ਆ ਗਿਆ। ਉਹ ਸ਼ਰਾਬ ਕੱਢਦਾ, ਵੇਚਦਾ ਤੇ ਪੀਂਦਾ। ਲੋਕ ਪੈਸੇ ਮੰਗ ਰਹੇ ਸਨ। ਮਲਾਇਆਂ ਵਾਲੇ ਕਹਿੰਦੇ ਸਨ ਕਿ ਜੇਕਰ ਉਹ ਪੈਸੇ ਨਹੀਂ ਦੇ ਸਕਦੇ ਤਾਂ ਗੋਰਾ ਉਸ ਉਹਨਾਂ ਦਾ ਸੀਰੀ ਬਣ ਕੇ ਸਾਲ ਲਵਾ ਦੇਵੇ। ਪਰ ਗੋਰੇ ਲਈ ਸ਼ਰੀਕਾਂ ਦਾ ਸੀਰੀ ਬਣਨਾ ਤਾਂ ਮਰਨ ਵਾਲੀ ਗੱਲ ਸੀ। ਗਿੰਦਰ ਤੇ ਮਹਿੰਦਰੋ ਨੇ ਗੋਰੇ ਨਾਲ ਗੱਲ ਕੀਤੀ, ਪਰ ਉਹ ਚੁੱਪ ਸੀ। ਉਸ ਨੂੰ ਸੀਰੀ ਬਣਨ ਦੀ ਗੱਲ ਗੋਲੀ ਵਾਂਗ ਲੱਗਦੀ ਸੀ। ਫਿਰ ਜਦੋਂ ਮਹਿੰਦਰੋ ਨੇ ਕਿਹਾ ਕਿ ਅਗਲਿਆਂ ਦੇ ਪੈਸੇ ਦੇਣੇ ਹਨ, ਜੇਕਰ ਇਸੇ ਤਰ੍ਹਾਂ ਹੀ ਉੱਤਰ ਜਾਣ ਤਾਂ ਕੋਈ ਹਰਜ ਨਹੀਂ, ਪਰ ਗੋਰਾ ਇਸ ਲਈ ਸਹਿਮਤ ਨਾ ਹੋਇਆ ਤੇ ਅਬਾ ਤਬਾ ਬੋਲਣ ਲੱਗਾ। ਇਸ ਤਰ੍ਹਾਂ ਘਰ ਵਿੱਚ ਕਈ ਦਿਨ ਕਲੇਸ਼ ਪਿਆ ਰਿਹਾ। ਅੰਤ ਮਲਾਇਆਂ ਵਾਲਿਆਂ ਨੇ ਕਿਹਾ ਕਿ ਜੇਕਰ ਗੋਰਾ ਨਹੀਂ ਮੰਨਦਾ ਤਾਂ ਉਹ ਪੰਜ ਦਿਨਾਂ ਵਿੱਚ ਪੈਸੇ ਵਾਪਸ ਕਰਨ। ਗਿੰਦਰ ਨੂੰ ਗੋਰੇ ਦੇ ਰਵੱਈਏ ਉੱਤੇ ਬਹੁਤ ਗੁੱਸਾ ਸੀ। ਫਿਰ ਇੱਕ ਦਿਨ ਗੋਰਾ ਸ਼ਰਾਬ ਪੀ ਕੇ ਆਇਆ। ਮਹਿੰਦਰੋ ਨੇ ਗੋਰੇ ਨੂੰ ਦੋ ਤਿੰਨ ਵਾਰੀ ਰੋਟੀ ਖਾਣ ਲਈ ਕਿਹਾ, ਪਰ ਉਸਨੇ ਇਨਕਾਰ ਕਰ ਦਿੱਤਾ।
ਇਹ ਦੇਖ ਕੇ ਉਹ ਉਸ ਨੂੰ ਬੁਰਾ ਭਲਾ ਬੋਲਣ ਲੱਗੀ। ਗਿੰਦਰ ਨੇ ਉਸ ਨੂੰ ਕਿਹਾ ਕਿ ਜੇਕਰ ਉਸ ਨੇ ਗੱਲ ਨਹੀਂ ਮੰਨਣੀ ਤਾਂ ਉਹ ਘਰੋਂ ਨਿਕਲ ਜਾਵੇ। ਗੋਰੇ ਨੇ ਕਿਹਾ ਉਸ ਨੇ ਸਿਰੀ ਨਹੀਂ ਰਲਣਾ ਤੇ ਉਹ ਸਿਰੀ ਰਲਾਉਣ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਗਾਲ੍ਹਾਂ ਕੱਢਣ ਲੱਗ ਪਿਆ। ਇਸ ਸਮੇਂ ਗਿੰਦਰ ਨੇ ਗੁੱਸੇ ਵਿੱਚ ਉਸ ਦੇ ਚਪੇੜ ਮਾਰੀ ਤੇ ਅੱਗੋਂ ਗੋਰੇ ਨੇ ਫੌੜਾ ਚੁੱਕ ਲਿਆ। ਮਹਿੰਦਰੋ ਨੱਠੀ ਆਈ ਤੇ ਉਸ ਨੇ ਗੋਰੇ ਤੋਂ ਫੌੜਾ ਖੋਹ ਲਿਆ ਤੇ ਉਸ ਦੇ ਦੋ ਤਿੰਨ ਚਪੇੜਾਂ ਮਾਰੀਆਂ ਤੇ ਫਿਰ ਪਿੱਟ ਸਿਆਪਾ ਕਰਨ ਲੱਗ ਗਈ। ਇੰਨੇ ਨੂੰ ਥੰਮਣ ਦੀ ਘਰਵਾਲੀ ਗੁਰਦੇਵ ਕੌਰ ਨੇ ਆ ਕੇ ਗੋਰੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕਿਹਾ ਕਿ ਉਹ ਸਿਰੀ ਨਹੀਂ ਰਲੇਗਾ। ਉਸਨੇ ਕਿਸੇ ਨੂੰ ਨਹੀਂ ਸੀ ਕਿਹਾ ਕਿ ਉਹ ਉਸ ਲਈ ਕਿਸੇ ਤੋਂ ਪੰਜ ਹਜ਼ਾਰ ਉਧਾਰ ਲੈਣ। ਇਹ ਸੁਣ ਕੇ ਗਿੰਦਰ ਆਪੇ ਤੋਂ ਬਾਹਰ ਹੋ ਗਿਆ ਤੇ ਗੋਰੇ ਨੂੰ ਕੁੱਟਣ ਮਾਰਨ ਲੱਗਾ। ਇੰਨੇ ਨੂੰ ਦੋ ਚਾਰ ਜਾਣੇ ਹੋਰ ਆ ਗਏ। ਗੋਰਾ ਭੁੱਬੀ ਰੋਣ ਲੱਗ ਪਿਆ ਤੇ ਆਪਣੇ ਆਪ ਨੂੰ ਛੁਡਾ ਕੇ ਘਰੋਂ ਬਾਹਰ ਨਿਕਲ ਗਿਆ। ਜਦੋਂ ਖੇਤਾਂ ਵਿੱਚ ਪਹੁੰਚਾ ਤਾਂ ਪਿੰਡ ਦੀ ਬਿਜਲੀ ਬੰਦ ਹੋ ਗਈ ਤੇ ਚੁਫੇਰੇ ਹਨੇਰ ਗੁਬਾਰ ਪਸਰ ਗਏ। ਸੋ ਇਹ ਸੀ ਕਰਮਜੀਤ ਸਿੰਘ ਕੁੱਸਾ ਦੁਆਰਾ ਰਚਿਤ ਨਾਵਲ ਰੋਹੀ ਬੀਆਬਾਨ ਦਾ ਸਾਰ।